ਡੋਨਰ ਵੀਰ ਨੇ, ਸਾਡੇ ਅੱਜ ਦੇ ਗੈਸਟ ਆਫ ਆਨਰ ਨੇ ਜਿਹੜੇ, ਉਹ ਡੋਨਰ ਵੀਰ ਨੇ, ਤੇ ਸਾਡੇ ਚੀਫ ਗੈਸਟ ਕਹਿ ਲਈਏ ਤੇ ਸ਼ੋਅ ਸਟਾਰਟਰ ਤੇ ਸ਼ੋਅ ਸਟਾਪਰ, ਇਹ ਸਾਰੇ ਸਾਡੇ ਡੋਨਰ ਵੀਰ।
ਇਹ ਆਪਣੀ ਉਸਤਤੀ ਦਰਜ ਕਰਾਉਂਦੇ ਨੇ। ਕੁਝ ਦਿਨ ਪਹਿਲਾਂ ਇੱਕ ਕੀਰਤਨ ਸਮਾਗਮ ਸੀ ਸਿੰਘ ਸਭਾ ਗੁਰਦੁਆਰੇ ਵਿਖੇ, ਉੱਥੋਂ ਵੀ ਰਾਤ ਸਾਢੇ ਗਿਆਰਾਂ ਵਜੇ ਤੱਕ ਇਹ ਵੀਰ ਸਾਡੇ ਹਾਜ਼ਰ ਰਹੇ ਤੇ ਸੇਵਾਵਾਂ ਕਰਦੇ ਰਹੇ। ਅਜਿਹੇ ਸ਼ਖਸੀਅਤ ਨੇ ਜਿਹੜੇ, ਉਹਨਾਂ ਨੂੰ ਸਲਾਮ। ਇਹ ਅੱਧੀ ਰਾਤ ਨੂੰ ਵੀ ਨਹੀਂ ਸੌਂਦੇ। ਇਹਨਾਂ ਨੇ ਵਾਕਿਆ ਹੀ ਸਾਡੇ ਸਮਾਜ ਨੂੰ ਕੁਝ ਦੇਣਾ ਹੈ, ਤਾਂ ਹੀ ਇਹ ਅੱਧੀ ਰਾਤ ਨੂੰ ਕਿਸੇ ਕਾਰਨ ਕਰਕੇ ਕੋਈ ਸ਼ਬਦਾਂ ਦੇ ਨਾਲ ਨਿਹਾਲ ਕਰਦੇ ਨੇ, ਜਾਣਕਾਰੀ ਅਜਿਹੀ ਮੁਹੱਈਆ ਕਰਾਉਂਦੇ ਨੇ।
ਨੇ ਬਹੁਤ ਬਹੁਤ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਮੈਂ
ਆਹਲੂਵਾਲੀਆ ਜੀ ਕੋਲੇ ਸਰਟੀਫਿਕੇਟ ਪਹੁੰਚ ਚੁੱਕੇ ਨੇ। ਵੀਰ ਹਰਪ੍ਰੀਤ ਆਹਲੂਵਾਲੀਆ ਜੀ।
ਬਹੁਤ ਬਹੁਤ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ ਨਿਰਮਲ ਸਿੰਘ ਨਿੰਮਾ ਵੀਰ ਜੀ। ਹਮੇਸ਼ਾ ਜਦੋਂ ਵੀ ਇਹ ਆ ਜਾਂਦੇ ਨੇ ਤਾਂ ਮੇਰੇ ਮੋਢਿਆਂ ਤੋਂ ਥੋੜਾ ਜਿਹਾ ਭਾਰ ਹਲਕਾ ਹੋ ਜਾਂਦਾ ਹੈ। ਮੰਚ ਨੂੰ ਬਹੁਤ ਵਧੀਆ, ਬਹੁਤ ਹੀ ਸੁਨਿਯੋਜਿਤ ਢੰਗ ਦੇ ਨਾਲ ਇਹ ਮੋਟੀਵੇਸ਼ਨਲ ਸਪੀਕਰ, ਲਾਈਫ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਆਪਾਂ ਉਤਾਰ ਚੜ੍ਹਾਅ ਦੇਖਦੇ ਹਾਂ, ਬਹੁਤ ਕੁਝ ਕਰ
ਮੈਂ ਇਹਨੂੰ ਗੁਰੂ ਮੰਨਦਾ। ਅੱਜ ਦੇ ਸਮੇਂ ਦੇ ਵਿੱਚ ਸਾਡਾ ਗੁਰੂ ਇਹ ਹੈ। ਲਿਆ ਕਰੋ, ਜੇ ਚਾਹੁੰਦੇ ਹੋ ਕਿ ਸ਼ਹਿਰ ਦੇ ਵਿੱਚ ਐਸੇ ਸਮਾਗਮ ਹੁੰਦੇ ਰਹਿਣ, ਹੌਸਲਾ ਅਫਜ਼ਾਈ ਕਰਿਆ ਕਰੋ ਐਸੇ ਬੰਦੇ।
ਕਾਹਨੂੰ ਲੈਣਾ? ਕਹਿੰਦੇ, ਬਾਲੀਆ ਜੀ, ਸੱਤ ਤੋਂ ਤਾਂ ਪੰਜ ਮਿੰਟ ਦੇ ਇੰਟਰਵਿਊ ਦਾ ਪੰਜ ਹਜ਼ਾਰ ਲੈ ਜਾਂਦੇ ਹੋ, ਵੀ ਉੱਥੇ ਤੁਸੀਂ ਛੇ ਛੇ ਘੰਟੇ ਆਪਣੀ ਸੇਵਾ ਦਿੰਦੇ ਹੋ। ਮੈਂ ਕਿਹਾ, ਵੀਰੇ, ਮਾਪਿਆਂ ਤੋਂ ਜਿਨ੍ਹਾਂ ਨੇ ਇਸ ਕਾਬਲ ਬਣਾਇਆ।
ਅਸੀਂ ਦੀ ਮਦਦ ਤਾਂ ਮੈਂ ਕਰ ਦਿੰਦਾ, ਪਰ ਬੰਦਾ ਮੈਨੂੰ ਮਾੜਾ ਹੀ ਲੱਗਦਾ। ਪਰ ਕੱਲ੍ਹ ਚ ਵੀ ਕੰਗਿਆਰੀ ਹੁੰਦੀ ਹੈ, ਕਈ ਵਾਰੀ ਉਹ ਹੁੰਦੀ ਹੈ, ਉਹ ਉਹਨਾਂ ਨੂੰ ਸਾਰੇ ਬੰਦਿਆਂ ਨੂੰ ਨਾ ਰਲਾਇਆ ਕਰੋ। ਬਹੁਤ ਮਾੜੀ ਗੱਲ ਹੈ ਜੀ।
चेहरे पर मुस्कान और नंगे पांव था। जब देखा मैंने उसकी तरफ जिज्ञासा भरी नजरों से, जब देखा मैं
ਜੀ ਦੀ ਯਾਦ ਦੇ ਵਿੱਚ ਅੱਠਵਾਂ ਵਿਸ਼ਾਲ ਖੂਨਦਾਨ ਕੈਂਪ ਹੈ ਜੀ। ਤਕਰੀਬਨ ਬਾਰਾਂ ਸਾਢੇ ਬਾਰਾਂ ਵੱਜ ਚੁੱਕੇ ਹੈ ਜੀ ਤੇ ਸੌ ਤੋਂ ਪਲੱਸ ਯੂਨਿਟ ਹੋ ਚੁੱਕੀ ਹੈ ਜੀ, ਜੋ ਸਾਡਾ ਟਾਰਗੇਟ ਹਰੇਕ ਸਾਲ ਦੋ ਸੌ, ਸਵਾ ਦੋ ਸੌ ਯੂਨਿਟ ਦਾ ਹੁੰਦਾ, ਪਿਛਲੀ ਵਾਰ ਦੋ ਸੌ ਚੁਰੰਜਾ ਹੋ ਗਏ ਸੀਗੇ। ਤੇ ਹਲੇ ਵੀ ਡੋਨਰਾਂ ਦਾ ਪੂਰਾ ਲਾਈਨ ਲੱਗੀ ਪਈ ਹੈ, ਕਿਉਂਕਿ ਜਿਵੇਂ ਜਿਵੇਂ ਬੈਂਚ ਖਾਲੀ ਹੋ ਰਹੇ, ਨਾਲ ਦੇ ਡੋਨਰ ਤਿਆਰ ਹੈ ਬਲੱਡ ਦੇ ਲਈ। ਬਾਕੀ ਸਾਰੇ ਸ਼ਹਿਰ ਵਾਸੀਆਂ ਦਾ, ਸਾਰੀ ਸਮਾਜਿਕ, ਧਾਰਮਿਕ, ਰਾਜਨੀਤਿਕ ਸੰਸਥਾਵਾਂ ਦਾ ਜੋ ਉਰੇ ਪਹੁੰਚੀਆਂ ਨੇ ਤੇ ਇੰਨਾ ਸਹਿਯੋਗ ਕਰ ਰਹੀਆਂ ਨੇ, ਸਾਰੇ ਹੀ ਪੱਤਰਕਾਰ ਭਾਈਚਾਰੇ ਦਾ ਵੀ ਧੰਨਵਾਦ, ਜਿਨ੍ਹਾਂ ਨੇ ਲਗਾਤਾਰ ਆਪਣਾ ਪਿਛਲੇ ਹਫਤੇ ਦਸ ਦਿਨ ਤੋਂ ਦੇਖ ਰਹੇ ਆ, ਪ੍ਰੋਪਰ ਖਬਰਾਂ ਲੱਗ ਰਹੀਆਂ ਨੇ ਜਾਂ ਆਪਾਂ ਇਲੈਕਟ੍ਰੋਨਿਕ ਮੀਡੀਆ ਕਹਿ ਲਓ ਕਿ ਹਾਂ ਵੀ ਪ੍ਰੋਪਰ ਉਹ ਚਲਾ ਰਹੇ ਆ। ਸਾਰੀ ਹੀ ਮੀਡੀਆ, ਸਾਰੇ ਪੱਤਰਕਾਰਾਂ ਦਾ ਬਹੁਤ ਧੰਨਵਾਦ ਜਿਹੜੇ ਉਰੇ ਪਹੁੰਚੇ ਆ ਇੱਕ ਸਾਡੇ ਛੋਟੇ ਸੱਦੇ ਤੇ। ਇਹਨਾਂ ਦਾ ਮੈਂ ਸਾਰਿਆਂ ਦਾ, ਸਾਰੇ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਦਾ।
ਕਿਹੜੇ ਕਿਹੜੇ ਬਲੱਡ ਬੈਂਕ ਜਿਹੜੇ ਨੇ ਪਹੁੰਚੇ ਨੇ?
ਖੰਨੇ ਦੇ ਆਪਣੇ ਜੀ ਤਿੰਨ ਬਲੱਡ ਬੈਂਕ ਹੈ ਜੀ। ਇੱਕ ਸਿਵਲ ਹਸਪੀਟਲ ਖੰਨਾ ਦੇ ਵਿੱਚ ਹੈ, ਇੱਕ ਖੰਨਾ ਨਰਸਿੰਗ ਹੋਮ ਦੇ ਵਿੱਚ ਹੈ ਤੇ ਆਈ ਵਾਈ ਲਿਵਾਸਾ ਹਸਪੀਟਲ ਹੈ। ਇਹਨਾਂ ਤਿੰਨਾਂ ਬਲੱਡ ਬੈਂਕ ਦੀ ਉਹ ਟੀਮਾਂ ਆਪਣੇ ਕੋਲ ਪਹੁੰਚੀਆਂ ਨੇ ਤੇ ਤੁਹਾਡੇ ਸਾਹਮਣੇ ਲਾਈਨ ਲੱਗੀ ਵੀ ਹੌਲੀ ਹੌਲੀ ਜਿਵੇਂ ਹੈਗਾ ਬਲੱਡ ਸਾਰੇ ਆਪਣਾ ਲਈ ਜਾ ਰਹੇ ਨੇ, ਕਿਉਂਕਿ ਸਾਨੂੰ ਇਹ ਹੁੰਦਾ ਜੀ ਕਿ ਜਿਹੜੇ ਕੈਂਪ ਹੈ ਉਸ ਤੋਂ ਬਾਅਦ ਸਾਨੂੰ ਇਹ ਹੁੰਦਾ ਕਿ ਤਿੰਨੇ ਬਲੱਡ ਬੈਂਕਾਂ 'ਚ ਜੋ ਬਲੱਡ ਅਸੀਂ ਪੂਰਾ ਕਰ ਦਈਏ, ਕਿਉਂਕਿ ਤੁਹਾਨੂੰ ਪਤਾ ਬਲੱਡ ਇੱਕ ਇਹੋ ਜਿਹੀ ਚੀਜ਼ ਹੈ, ਨਾ ਤਾਂ ਬਣਾਈ ਜਾ ਸਕਦੀ ਹੈ ਨਾ ਵੇਚੀ ਜਾ ਸਕਦੀ ਹੈ। ਕਰਕੇ ਸਾਨੂੰ ਇਹ ਹੁੰਦਾ ਕਿ ਜਿਹੜਾ ਵੀ ਕੋਈ ਬੰਦਾ ਜਿਹੜੇ ਵੀ ਹਸਪੀਟਲ ਜਾਂਦਾ ਤਾਂ ਉੱਥੇ ਉਹਨੂੰ ਜੋ ਬਲੱਡ ਹੈ ਉਹ ਆਸਾਨੀ ਨਾਲ ਥੋੜ੍ਹਾ ਜਿਹਾ ਮਿਲ ਜਾਵੇ। ਧੰਨਵਾਦ ਜੀ।
ਅੱਜ ਦੇ ਮੁੱਖ ਮਹਿਮਾਨ ਕੌਣ ਸੀਗੇ?
ਬਾਬਾ ਜੀ, ਤੁਹਾਡੀ ਅਪੀਲ ਕੀ ਹੈ ਜੀ?
ਅੱਜ ਦੇ ਦੱਸਾਂ ਕਿ ਸਾਡੇ ਜਿਹੜੇ ਡੋਨਰ ਹੁੰਦੇ ਜੀ, ਵੈਸੇ ਤਾਂ ਸਾਡੇ ਉਹੀ ਮੁੱਖ ਮਹਿਮਾਨ ਹੁੰਦੇ ਨੇ। ਬਾਕੀ ਅਸੀਂ ਸ਼ਹਿਰ ਦੇ ਵਿੱਚ ਸਾਰੀ ਰਾਜਨੀਤਿਕ ਪਾਰਟੀ ਆ, ਸਾਰੀ ਧਾਰਮਿਕ ਤੇ ਸਮਾਜਿਕ, ਜਿਵੇਂ ਸਾਡੇ ਨਾਲ ਸਾਡੇ ਸਾਰੀਆਂ ਟੀਮਾਂ ਖੜੀਆਂ ਸਮਾਜਿਕ, ਕਿ ਹਾਂ ਵੀ ਸਾਰੀ ਟੀਮਾਂ ਨੂੰ ਅਸੀਂ ਬੁਲਾਉਂਦੇ ਹੁੰਦੇ ਹਾਂ, ਪਰ ਜਿਹੜੇ ਅਸੀਂ ਕਹਿੰਦੇ ਡੋਨਰ ਹੈ, ਜਿਹੜਾ ਬੰਦਾ ਟਾਈਮ ਕੱਢ ਕੇ ਆਇਆ ਤੇ ਬਲੱਡ ਦੇ ਰਿਹਾ, ਉਹੀ ਸਾਡੇ ਲਈ ਮੁੱਖ ਮਹਿਮਾਨ ਹੁੰਦਾ ਜੀ।
ਇਹ ਜਿਹੜਾ ਕੈਂਪ ਹੈ ਤਕਰੀਬਨ ਅੱਠ ਸਾਲ ਤੋਂ ਲੱਗ ਰਿਹਾ ਹੈ ਔਰ ਹਰ ਸਾਲ ਸਾਡੀ ਵੀ ਇੱਥੇ ਹਾਜ਼ਰੀ ਲੱਗਦੀ ਹੈ। ਅਸੀਂ ਵੀ ਆਏ ਨੇ। ਇੱਕ ਤਾਂ ਇਹਨਾਂ ਦੀ ਖਾਸ ਗੱਲ ਇਹ ਹੈ ਵੀ ਇਹਨਾਂ ਨੂੰ ਅਸੀਂ ਕਹੀਦਾ ਵੀ ਕਿਸੇ ਚੀਜ਼ ਦੀ ਕੋਈ ਸੇਵਾ ਹੋਵੇ ਤਾਂ ਦੱਸੋ। ਇਹਨਾਂ ਨੇ ਕਦੇ ਨਹੀਂ ਅੱਜ ਤੱਕ ਡਿਮਾਂਡ ਕੀਤੀ ਵੀ ਸਾਨੂੰ ਇਹ ਚੀਜ਼ ਦੀ ਮਦਦ ਕਰੋ ਜਾਂ ਕੁਛ ਕਰੋ। ਇਹ ਸਭ ਤੋਂ ਵੱਡੀ ਗੱਲ ਹੈ। ਬਾਕੀ ਜਿਹੜੇ ਡੋਨਰ ਹੈ, ਇਹਨਾਂ ਦਾ ਬਹੁਤ ਪਿਆਰ ਹੈ। ਸਾਰੇ ਡੋਨਰ ਆਪਣੇ ਆਪ ਹੀ ਆ ਜਾਂਦੇ ਨੇ ਆ ਕੇ। ਬਾਕੀ ਜੋ ਪ੍ਰੈਸ ਹੈ, ਪ੍ਰੈਸ ਆਪਣੇ ਵੱਲੋਂ ਪੂਰਾ ਦਸ ਪੰਦਰਾਂ ਦਿਨ ਪੰਦਰਾਂ ਦਿਨ ਮਿਹਨਤ ਕਰਦੀ ਹੈ ਲੋਕਾਂ ਕੋਲ ਮੈਸੇਜ ਪਹੁੰਚਾਉਣ ਦਾ ਵੀ ਇੰਨੀ ਤਰੀਕ ਨੂੰ ਡੋਨਰ ਲੱਗ ਰਿਹਾ, ਕੈਂਪ ਲੱਗ ਰਿਹਾ, ਉਸ ਕੈਂਪ ਦੇ ਉੱਤੇ ਪਹੁੰਚੋ। ਉਹ ਸਾਰੇ ਪਹੁੰਚਦੇ ਨੇ। ਬਹੁਤ ਬਹੁਤ ਧੰਨਵਾਦ।
ਖੂਨਦਾਨ ਖੂਨਦਾਨ ਮਹਾ ਮਹਾ ਕਲਿਆਣ। ਖੂਨਦਾਨ ਜਿਹੜਾ ਨਾ, ਇਹ ਭਾਗਾਂ ਵਾਲਾ ਬੰਦਾ ਹੀ ਕਰ ਸਕਦਾ, ਜਿਹਨੂੰ ਪਰਮਾਤਮਾ ਨੇ ਤੰਦਰੁਸਤੀ ਦਿੱਤੀ ਹੋਈ ਹੈ ਤੇ ਪਰਮਾਤਮਾ ਦੇ ਅਸ਼ੀਰਵਾਦ ਨਾਲ ਉਹ ਖੂਨ ਦਾਨ ਕਰਦਾ। ਖੂਨ ਦੀ ਬੜੀ ਲੋੜ ਪੈਂਦੀ ਹੈ, ਹਰ ਇੱਕ ਬੰਦੇ ਨੂੰ ਲੋੜ ਪੈਂਦੀ ਹੈ। ਐਕਸੀਡੈਂਟ ਹੋ ਜਾਂਦਾ ਹੈ ਜਾਂ ਕੋਈ ਕਿਸੇ ਦਾ ਹੁਣ ਸੈੱਲ ਮੁੱਕ ਜਾਂਦੇ ਨੇ ਜਾਂ ਕਰੋਨਾ ਚੱਲ ਕਰੋਨਾ ਦੇ ਵਿੱਚ ਤਾਂ ਬਹੁਤ ਕੰਮ ਕੀਤਾ, ਜਿਵੇਂ ਹੁਣ ਸੈੱਲ ਡਾਊਨ ਹੁੰਦੇ ਨੇ ਤੇ ਬੰਦੇ ਨੂੰ ਖੂਨ ਦੀ ਬੜੀ ਲੋੜ ਪੈਂਦੀ ਹੈ।
ਥੋੜੀ ਦੇਰ ਪਹਿਲੇ ਤੁਸੀਂ ਉੱਥੇ ਸਾਡੇ ਵਿੱਚ ਮੌਜੂਦ ਨੇ ਵਿਕਾਸ ਗੁਪਤਾ ਜੀ। ਗੁਪਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਕੈਂਪ ਦੇ ਮੌਕੇ?
ਪਹਿਲਾਂ ਤਾਂ ਜੀ ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਸਾਡੇ ਇੱਕ ਸੱਦੇ ਤੇ ਹਰੇਕ ਸਾਡੇ ਪ੍ਰੋਗਰਾਮ ਤੇ ਪਹੁੰਚਦੇ ਨੇ। ਗੋਲਡੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਮੈਂ ਇਹੀ ਕਹਿਣਾ ਚਾਹੁੰਦਾ, ਇਹ ਸਾਡੇ ਅੱਠਵਾਂ ਕੈਂਪ ਹੈ, ਬਲੱਡ ਕੈਂਪ, ਅੱਠਵਾਂ ਬਲੱਡ ਕੈਂਪ ਹੈ ਸਾਡਾ। ਇਹਦੇ ਵਿੱਚ ਸੌ ਤੋਂ ਪਲੱਸ ਯੂਨਿਟਾਂ ਹੋ ਚੁੱਕੀਆਂ ਨੇ ਹਜੇ ਤੱਕ ਤੇ ਲੋਕਾਂ ਦਾ ਬਹੁਤ ਹੰਗਾਮਾ ਮਿਲਦਾ, ਲੋਕ ਬਹੁਤ ਆ ਰਹੇ ਨੇ ਜੀ, ਬਲੱਡ ਡੋਨੇਸ਼ਨ ਕਰ ਰਹੇ ਨੇ, ਬਲੱਡ ਡੋਨੇਟ ਕਰ ਰਹੇ ਨੇ। ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਅਸੀਂ ਤਾਂ ਆਪਣੀ ਸੰਸਥਾ ਵੱਲੋਂ, ਰਾਹੁਲ ਗਰਗ ਬਾਬਾ ਜੀ ਵੱਲੋਂ।
ਠੀਕ ਹੈ ਜੀ, thank you ਜੀ। ਹਾਂਜੀ ਜਗਜੀਤ ਸਿੰਘ ਜੀ, ਤੁਹਾਡਾ ਸਵਾਗਤ ਹੈ JC News 'ਚ। ਅੱਜ ਜੋ ਖੂਨਦਾਨ ਕੈਂਪ ਲੱਗਿਆ ਹੋਇਆ, ਉਹਦੇ ਬਾਰੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਧੰਨਵਾਦ ਜੀ, ਤੁਸੀਂ ਸਾਨੂੰ ਪੁੱਛਿਆ। ਖੂਨਦਾਨ ਦਾ ਸੰਦੇਸ਼ ਤਾਂ ਇਹੀ ਹੈ ਜੀ, ਬਾਬਾ ਜੀ ਹਰੇਕ ਵਾਰ ਦੀ ਤਰ੍ਹਾਂ ਇਸ ਵਾਰ ਵੀ ਉਹਨਾਂ ਨੇ ਇੱਕ ਵਿਸ਼ਾਲ ਖੂਨਦਾਨ ਕੈਂਪ ਕਰਾਇਆ, ਜਿਸ ਵਿੱਚ ਅਸੀਂ ਵੀ ਹਿੱਸਾ ਲਿਆ। ਤੇ ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰਦਾ ਕਿ ਵੱਧ ਤੋਂ ਵੱਧ ਖੂਨਦਾਨ ਕਰੀਏ। ਜੇ ਆਪਾਂ ਖੂਨਦਾਨ ਕਰਦੇ ਤਾਂ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ ਤੇ ਸਾਰਿਆਂ ਨੂੰ ਆਪਾਂ ਨੂੰ ਇਸ ਖੂਨਦਾਨ ਵਿੱਚ ਹਿੱਸਾ ਲੈਣਾ ਚਾਹੀਦਾ।